ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿੰਨੇ ਸਾਡੇ ਪੱਤਰਕਾਰ ਵੀਰ ਜਾਂ ਪ੍ਰੈਸ ਵਾਲੇ ਜਾਂ ਜਿੰਨੇ ਸਾਡੇ ਇਲਾਕੇ ਦੇ ਜਿੰਨੀਆਂ ਕਿਸਾਨ ਜਥੇਬੰਦੀ ਆਗੂ ਆ, ਸਾਰੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਅਤੇ ਦੂਸਰੇ ਪਾਸੇ ਜਿਹੜੀ ਫੈਕਟਰੀ ਆਪਾਂ ਲੜ ਰਹੇ ਆ ਫੈਕਟਰੀ ਬੰਦ ਕਰਾਉਣ ਵਾਸਤੇ, ਅੱਜ ਸਾਂਝਾ ਮੋਰਚਾ ਜ਼ੀਰਾ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਵਾਤਾਵਰਨ ਪ੍ਰੇਮੀ ਅਤੇ ਸਾਂਝੇ ਰੂਪ ਵਿੱਚ ਇੱਕ ਫੈਸਲਾ ਕੀਤਾ ਗਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਮਾਲ ਬਰੋਜ ਫੈਕਟਰੀ ਜਿਹੜੀ ਪਿੰਡ ਮਸੂਰਵਾਲ ਕਲਾਂ ਵਿਖੇ ਲੱਗੀ ਹੋਈ ਹੈ, ਉਹਦੇ ਤਿੰਨੇ ਯੂਨਿਟ, ਸਾਰੇ ਯੂਨਿਟ ਬੰਦ ਕੀਤੇ ਜਾਣ ਅਤੇ ਨੋਟੀਫਿਕੇਸ਼ਨ ਜਾਰੀ ਕਰਕੇ ਜਿਹੜੇ ਕਾਰਨਾਂ ਕਰਕੇ ਫੈਕਟਰੀ ਬੰਦ ਕੀਤੀ ਹੋਈ ਆ ਉਹ ਜਨਤਕ ਕੀਤੇ ਜਾਣ। ਦੂਸਰੀ ਬੇਨਤੀ, ਜਿਨ੍ਹਾਂ ਸਾਡੇ ਵੀਰਾਂ ਤੇ ਨਾਜਾਇਜ਼ ਪਰਚੇ ਕੀਤੇ ਗਏ ਆ ਉਹਨਾਂ ਦੇ ਸਾਰੇ ਪਰਚੇ ਰੱਦ ਕੀਤੇ ਜਾਣ ਅਤੇ ਜਿਹੜੇ ਸਾਡੇ ਵੀਰ ਧਰਨਾਕਾਰੀ ਜੇਲ੍ਹਾਂ ਵਿੱਚ ਗਏ ਆ ਜਾਂ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ। ਧਰਨਾਕਾਰੀਆਂ ਦੀਆਂ ਜ਼ਮੀਨਾਂ ਜਿਹੜੀਆਂ ਇਹਨਾਂ ਨੇ ਸਾਡੀਆਂ ਫਰਦਾਂ ਹਾਈ ਕੋਰਟ ਦਿੱਤੀਆਂ ਹੋਈਆਂ ਹਨ, ਉਹ ਸਾਨੂੰ ਵਾਪਸ ਕੀਤੀਆਂ ਜਾਣ ਅਤੇ ਫੈਕਟਰੀ ਦੇ ਪ੍ਰਦੂਸ਼ਣ ਕਾਰਨ ਜਿੰਨੇ ਲੋਕਾਂ ਦੀ ਮੌਤ ਹੋਈ ਹੈ ਉਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ। ਕੁਝ ਵਾਤਾਵਰਨ ਮਾਹਰਾਂ ਤੇ ਇਲਾਕੇ ਦੇ ਮੈਂਬਰਾਂ ਦੀ ਇੱਕ ਸੰਯੁਕਤ ਕਮੇਟੀ ਬਣਾਈ ਜਾਵੇ, ਕਿਉਂਕਿ ਜਿਸ ਜਿਸ ਕਾਰਨ ਕਰਕੇ ਪਾਣੀ ਖਰਾਬ ਹੋਇਆ ਹੈ ਜਾਂ ਇਹ ਪਾਣੀ ਦੇ ਨਾਲ ਪੀੜਤ ਲੋਕਾਂ ਦੇ ਵਿਸ਼ੇਸ਼ ਕਾਰਡ ਬਣਾਏ ਜਾਣ, ਕਿਉਂਕਿ ਉਹ ਜਿੱਥੋਂ ਮਰਜ਼ੀ ਜਾ ਕੇ ਇਲਾਜ ਮੁਫਤ ਕਰਵਾ ਸਕਣ। ਇਲਾਕੇ ਭਰ ਦੇ ਪਿੰਡਾਂ ਦੇ ਲੋਕਾਂ ਨੂੰ ਪੀਣ ਯੋਗ ਪਾਣੀ ਮੁਹੱਈਆ ਕਰਾਇਆ ਜਾਵੇ। ਇਸ ਫੈਕਟਰੀ ਦੇ ਨਾਲ ਜਿੰਨਾ ਵੀ ਸਾਡਾ ਪਾਣੀ ਖਰਾਬ ਹੋਇਆ ਹੈ ਉਹ ਸਾਡੇ ਫਸਲਾਂ ਵਾਸਤੇ ਬਹੁਤ ਘਾਤਕ ਆ। ਇਸ ਵਾਸਤੇ ਨਹਿਰੀ ਪਾਣੀ ਦਾ ਵੀ ਇੱਕ ਪ੍ਰਬੰਧ ਕੀਤਾ ਜਾਵੇ ਅਤੇ ਪ੍ਰਦੂਸ਼ਣ ਫੈਲਾਉਣ ਦੇ ਕਾਰਨ ਫੈਕਟਰੀ ਦੇ ਮਾਲਕ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫੈਕਟਰੀ ਵਿੱਚ ਜੋ ਮਜ਼ਦੂਰ 6 ਮਹੀਨੇ ਤੋਂ ਪਹਿਲਾਂ ਕੰਮ ਕਰ ਰਹੇ ਆ ਉਹਨਾਂ ਨੂੰ 5 ਲੱਖ ਅਤੇ ਜੋ 6 ਮਹੀਨੇ ਬਾਅਦ ਕੰਮ ਕਰ ਰਹੇ ਆ ਉਹਨਾਂ ਨੂੰ ਘੱਟੋ ਘੱਟ 3 ਲੱਖ ਮੁਆਵਜ਼ਾ ਦਿੱਤਾ ਜਾਵੇ ਅਤੇ ਫੈਕਟਰੀ ਦੇ ਮਾਲਕ ਅਤੇ ਉਸਦੇ ਮੈਨੇਜਰ ਖਿਲਾਫ
ਮੈਨੇਜਮੈਂਟ।
ਉਸਦੇ ਮੈਨੇਜਮੈਂਟ ਖਿਲਾਫ ਪ੍ਰਦੂਸ਼ਣ ਫੈਲਾਉਣ ਦੇ ਪਰਚੇ ਦਰਜ ਕੀਤੇ ਜਾਣ। ਪਾਣੀ ਵਿੱਚ ਜ਼ਹਿਰ ਮਿਲਾ ਕੇ ਜਿਹੜੇ ਕਤਲ ਹੋਏ ਆ, ਆਈਪੀਸੀ ਧਾਰਾ 307, ਫੈਕਟਰੀ ਦੇ ਸਬੂਤ ਮਿਟਾਉਣ ਦੇ ਜੁਰਮ ਆਈਪੀਸੀ ਧਾਰਾ 201, ਪਾਣੀ ਦੇ ਕਾਨੂੰਨ 1974 ਦੀ ਧਾਰਾ 24 43 ਨਾਲ ਅਤੇ ਗੈਰ ਕਾਨੂੰਨੀ ਮਾਈਨਿੰਗ ਦਾ ਪਰਚਾ ਵੀ ਫੈਕਟਰੀ ਦੇ ਉੱਪਰ ਬਣਦਾ ਹੈ। ਮਾਲਬਰੋਜ ਫੈਕਟਰੀ ਦੀ ਜ਼ਮੀਨ ਜਿਸ ਵਿੱਚ ਇਲਾਕੇ ਨੂੰ ਸਹੂਲਤ ਦੇਣ ਲਈ ਕੋਈ ਵੱਡਾ ਹਸਪਤਾਲ ਖੋਲ੍ਹਿਆ ਜਾਵੇ ਅਤੇ ਮਾਲਬਰੋਜ ਫੈਕਟਰੀ ਦੇ ਖਾਤਿਆਂ ਨੂੰ ਸੀਲ ਕੀਤਾ ਜਾਵੇ।
ਅਤੇ ਇਹਨਾਂ ਸਾਰੀਆਂ ਮੰਗਾਂ ਦਾ ਅੱਜ ਸਾਡੇ ਇੱਥੇ ਆਗੂਆਂ ਨੇ ਬਹਿ ਕੇ ਵਿਚਾਰ ਕੀਤੀ ਹੈ। ਇਹ ਸਾਡੇ ਸਾਂਝੇ ਤੌਰ ਤੇ ਜੋ ਸਾਡੀਆਂ ਮੰਗਾਂ ਹੈ, ਇਹ ਸਰਕਾਰ ਤੱਕ ਪਹੁੰਚ ਕੀਤੀਆਂ ਜਾਣ। ਦੂਸਰੀ ਬੇਨਤੀ ਹੈ, ਜਿੰਨੇ ਵੀ ਸਾਡੇ ਇਲਾਕੇ ਦੇ ਇੱਥੇ ਮੋਰਚੇ ਨਾਲ ਸੰਬੰਧ ਰਹੇ ਆ, ਅਸੀਂ ਇੱਕ ਅਖੰਡ ਪਾਠ ਕੱਲ੍ਹ ਪ੍ਰਕਾਸ਼ ਕਰਾਏ ਸ਼ੁਕਰਾਨੇ ਵਜੋਂ, ਉਹਨਾਂ ਦੇ ਕੱਲ੍ਹ ਨੂੰ ਭੋਗਾਂ ਤੇ ਆਲ ਪੰਜਾਬ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ।
ਜਗ੍ਹਾ ਦੱਸ ਦਿਓ।
ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸਰ, ਉਹ ਧਰਨੇ ਉਦੋਂ ਬਾਅਦ ਹੀ ਚੱਕੇ ਜਾਣਗੇ ਕਿ ਮੰਗਾਂ ਦਾ ਜਿਹੜਾ ਤੁਸੀਂ ਦੱਸਿਆ ਮੰਗਾਂ ਸਰਕਾਰ ਤੋਂ?
ਜਿੰਨਾ ਟਾਈਮ ਸਾਡੀਆਂ ਸਾਰੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਹੈਗੀਆਂ, ਧਰਨਾ ਜਾਰੀ ਰਹੂਗਾ ਜੀ। ਧਰਨਾ ਜਾਰੀ ਆ ਸਾਡਾ। ਜਿਹੜੀਆਂ ਮੰਗਾਂ ਸਰਪੰਚ ਸਾਹਿਬ ਨੇ ਸਾਡੇ ਦੱਸੀਆਂ ਜੀ, ਇਹ ਸਰਕਾਰ ਪਹਿਲਾਂ ਸਾਡੀਆਂ ਸਾਰੀਆਂ ਮੰਗਾਂ ਮੰਨੇ, ਧਰਨਾ ਸਾਡਾ ਜਾਰੀ ਰਹੂਗਾ ਜੀ।
ਇੱਕ ਤੁਹਾਨੂੰ ਸਾਰਿਆਂ ਨੂੰ ਹੋਰ ਸਾਫ਼ ਕਰ ਦਈਏ, ਜਦੋਂ ਅਸੀਂ ਮੁਆਵਜ਼ੇ ਦੀ ਗੱਲ ਕਰਦੇ ਹਾਂ, ਕਿਸੇ ਨੂੰ ਲੱਗ ਸਕਦਾ ਵੀ ਯਾਰ ਸਰਕਾਰ ਇੰਨੇ ਬੰਦੇ ਨੂੰ ਮੁਆਵਜ਼ਾ ਕਿੱਥੋਂ ਦਊਗੀ। ਉਹਦੇ ਵਾਸਤੇ ਅਸੀਂ ਮੰਗ ਕਰਦੇ ਹਾਂ ਵੀ ਇਸ ਇੰਡਸਟਰੀ ਦੇ ਜਿੰਨਾ ਇਹਨੇ ਮਾਨਵਤਾ ਵਿਰੋਧੀ ਅਪਰਾਧ ਕੀਤਾ ਵਾ, 500 ਕਰੋੜ ਰੁਪਈਆ ਇਹ ਤੇ ਜੁਰਮਾਨਾ ਲਾਇਆ ਜਾਵੇ ਤੇ ਜਿੰਨੇ ਵੀ ਸਾਡੇ ਕੋਈ ਮੁਆਵਜ਼ੇ ਆ, ਚਾਹੇ ਉਹ ਮਜ਼ਦੂਰਾਂ ਦਾ ਮੁਆਵਜ਼ਾ ਵਾ, ਚਾਹੇ ਕੋਈ ਸਾਡੇ ਬਿਮਾਰ ਪਏ ਬੰਦੇ ਆ, ਚਾਹੇ ਕੋਈ ਸਾਡੇ ਬੰਦੇ ਮਰ ਚੁੱਕੇ ਆ ਇਹਦੇ ਪ੍ਰਦੂਸ਼ਣ ਕਾਰਨ, ਉਸ 500 ਕਰੋੜ ਦੇ ਵਿੱਚੋਂ ਸਾਰੇ ਲੋਕਾਂ ਦੀ ਭਰਪਾਈ ਕੀਤੀ ਜਾਵੇ, ਨਾ ਕਿ ਸਰਕਾਰ ਆਪਦੇ ਕੋਲੋਂ ਕਰੇ, ਇਹ ਤੇ ਜੁਰਮਾਨਾ ਲਾਇਆ ਜਾਵੇ।
ਜਿਹੜਾ ਧਰਨਾ ਵਾ ਇਹ 28 ਫਰਵਰੀ ਤੱਕ ਬੰਦ ਰਹੇਗਾ ਕਿ ਮੰਗਾਂ ਮੰਨਣ ਤੱਕ ਚੱਲਦਾ ਰਹੇਗਾ?
ਇਹ ਜਿੰਨਾ ਤੱਕ ਸਾਡੀਆਂ ਪੂਰੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਤੱਕ ਇਹ ਧਰਨਾ ਜਾਰੀ ਰਹੂਗਾ ਜੀ। ਅਤੇ ਇੱਕ ਸਾਡੇ ਵਿੱਚ ਗੱਲ ਹੋਰ ਰਹਿ ਗਈ ਸੀਗੀ, ਰਾਜਵੀਰ ਸਿੰਘ ਤੇ ਬੂਟਾ ਸਿੰਘ ਰਟੌਰ ਰੋਈ, ਉਹਨਾਂ ਦੇ ਪਰਿਵਾਰ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਉਹ ਕਹਿ ਕੇ ਗਏ ਨੇ ਵੀ ਉਹ ਵੀਡੀਓ ਦੇ ਵਿੱਚ ਐਜ਼ ਏ ਪ੍ਰੂਫ ਵੀਡੀਓ ਹੈਗੀ, ਉਹ ਕਹਿ ਕੇ ਗਏ ਨੇ ਵੀ ਇਹ ਸ਼ਰਾਬ ਫੈਕਟਰੀ ਕਰਕੇ ਨੁਕਸਾਨ ਹੋਇਆ, ਉਸ ਦਾ ਪਰਚਾ ਇਹ ਮਾਲਬਰੋ ਸ਼ਰਾਬ ਫੈਕਟਰੀ ਤੇ ਹੋਣਾ ਚਾਹੀਦਾ ਜੀ।
ਭਾਜੀ ਇੱਕ ਮਿੰਟ।
ਹਾਂਜੀ, ਹੋਰ ਸਵਾਲ ਕੋਈ?
ਤੇ ਕੱਲ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ 'ਚ ਕਿੰਨਾ ਕੁ ਵੱਡਾ ਇਕੱਠ ਹੋਣ ਦੀ ਉਮੀਦ ਹੈ?
ਭਾਜੀ, ਜਿਹੜਾ ਪਹਿਲਾਂ ਬੋਲ
ਕਿਹਨਾਂ ਕਿਹਨਾਂ ਨੂੰ ਸੱਦਾ ਦਿੱਤਾ?
ਉਹ ਦੇਖੋ ਜੀ, ਉਹ ਪੂਰੇ ਪੰਜਾਬ ਲੈਵਲ ਦਾ ਇਕੱਠ ਆ, ਬਹੁਤ ਵੱਡਾ ਇਕੱਠ ਆ।
ਰਿਹਾ ਉਹੀ ਸਵਾਲ ਦਾ ਜਵਾਬ ਦੇਵੇ, ਦੂਜਾ ਨਾ ਵਿੱਚ ਬੋਲੇ, ਉਵੇਂ ਫਿਰ ਫਰੇਮ ਸਾਨੂੰ ਘੁਮਾਉਣਾ ਪੈਂਦਾ।
ਉਹ ਪੰਜਾਬ ਲੈਵਲ ਦਾ ਇਕੱਠ ਆ ਜੀ, ਬਹੁਤ ਵੱਡਾ ਇਕੱਠ ਆ। ਸਾਰੀਆਂ ਜਥੇਬੰਦੀਆਂ ਦੇ ਪ੍ਰਧਾਨ ਆ ਰਹੇ ਆ।
ਵੈਨਿਊ ਦੱਸ ਦਿਓ, ਵੈਨਿਊ ਦੱਸ।
ਮਈਆਂ ਵਾਲਾ ਪਿੰਡ ਦੇ ਵਿੱਚ ਸਟੇਡੀਅਮ ਦੇ
ਉਹੀ ਤਾਂ ਗੱਲ ਆ।
ਉਹ ਸਿਰਫ ਉਸ ਗੱਲ ਦਾ ਸ਼ੁਕਰਾਨਾ ਕਿ ਜਿਹੜੀ ਫੈਕਟਰੀ ਬੰਦ ਦਾ ਮੁੱਖ ਮੰਤਰੀ ਨੇ ਆਦੇਸ਼ ਜਿਹੜਾ ਜਾਰੀ ਕੀਤਾ, ਉਸ ਕਰਕੇ।
ਵਿੱਚ ਆ ਜੀ ਇਕੱਠ। ਉਹਦੇ ਵੇਖੋ ਜੀ, ਉਹ ਸ਼ੁਕਰਾਨਾ ਵੀ ਉੱਥੇ ਅਸੀਂ ਕਰਾਂਗੇ ਜੀ। ਤੇ ਜਿਹੜੀ ਅਗਲੀ ਸਾਡੀ ਰਣਨੀਤੀ ਹੈਗੀ ਹੈ ਜੀ, ਉਹ ਸਾਰੇ ਆਪਣਾ ਜਿਹੜੇ ਪ੍ਰਧਾਨ ਸਾਹਿਬਾਨ ਆ ਜੀ, ਉਹਨਾਂ ਨਾਲ ਮਿਲ ਕੇ ਜਾਂ ਸਾਰੇ ਜਿਹੜੇ ਲੋਕ ਹੋਣਗੇ ਜੀ, ਉਹ ਉਹਨਾਂ ਨਾਲ ਸਾਰੇ ਲੋਕਾਂ ਨਾਲ ਵਿਚਾਰ ਕਰਕੇ ਅੱਗੇ ਅਸੀਂ ਕਰਾਂਗੇ ਜੀ।
ਇਸ ਤੋਂ ਇਲਾਵਾ ਜਿਸ ਤਰ੍ਹਾਂ ਦੀ ਰਣਨੀਤੀ ਦੀ ਤੁਸੀਂ ਗੱਲ ਕੀਤੀ, ਪਹਿਲਾਂ ਸਵੇਰੇ ਕਿਹਾ ਗਿਆ ਸੀ ਸੁਝਾਅ ਲੈਣ ਤੋਂ ਬਾਅਦ ਅਗਲੀ ਰਣਨੀਤੀ ਲਿਖੀ ਜਾਏਗੀ, ਉਹ ਤੁਸੀਂ ਅੱਜ ਕਲੀਅਰ ਕਰਤਾ ਕਿ ਧਰਨਾ ਜਾਰੀ ਰਹੇਗਾ। ਹੁਣ ਇਸ ਤੋਂ ਇਲਾਵਾ ਨਵੀਂ ਵੀ ਕੋਈ ਰਣਨੀਤੀ ਕੱਲ੍ਹ ਨੂੰ ਲਿਖੀ ਜਾ ਰਹੀ ਹੈ?
ਜਾਰੀ ਰਹੇਗਾ ਜੀ।
ਦੇਖੋ ਇੱਕ ਮਿੰਟ, ਜਿਹੜੀ ਧਰਨੇ ਨਾਲ ਸੰਬੰਧਿਤ ਕੋਈ ਵੀ ਰਣਨੀਤੀ ਸੀ ਉਹ ਅੱਜ ਅਸੀਂ ਦੱਸਤਾ। ਜਿੰਨਾ ਚਿਰ ਮੰਗਾਂ ਨਹੀਂ ਮੰਨੀਆਂ ਇਹ ਧਰਨਾ ਜਾਰੀ ਰਹੂਗਾ। ਫਤਿਹ ਦਾ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਇੱਥੇ ਇਕੱਠ ਕਿੰਨਾ ਰੱਖਣਾ, ਇਕੱਠ ਘਟਾਉਣਾ ਜਾਂ ਵਧਾਉਣਾ, ਟਰਾਲੀਆਂ ਹੋਰ ਲਵਾਉਣੀਆਂ ਵਾ ਜਾਂ ਘਟਾਉਣੀਆਂ, ਉਹ ਇਸ ਰਣਨੀਤੀ ਦੀ ਗੱਲ ਕਰ ਰਿਹਾ ਵਾ। ਹਾਂ,
ਇਹਦੇ ਨਾਲ ਇੱਕ ਹੋਰ ਹੈ ਜੀ, ਜਿਹੜੀ ਫੈਕਟਰੀ ਇਹਨਾਂ ਨੇ ਬੰਦ ਕਰਨ ਦਾ ਐਲਾਨ ਕੀਤਾ, ਅਸੀਂ ਕਹਾਂਗੇ ਫੈਕਟਰੀ ਦੇ ਅੰਦਰ ਹੁਣ ਕਿਸੇ ਦੀਪ ਮਲਹੋਤਰੇ ਦਾ, ਮੈਨੇਜਮੈਂਟ ਦਾ ਜਾਂ ਹੋਰ ਕਿਸੇ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਉਹਨੂੰ ਪੱਕੇ ਤੌਰ ਤੇ ਜਿਹੜਾ ਸੀਲ ਕੀਤਾ ਜਾਵੇ, ਉਹਦੇ ਖਾਤੇ ਵੀ ਜਿਹੜੇ ਚੱਲ ਰਹੇ ਆ ਉਹ ਵੀ ਸੀਲ ਕੀਤਾ ਜਾਵੇ। ਤੇ ਪੰਜਾਬ ਸਰਕਾਰ ਨੂੰ ਨਾਲ ਅਸੀਂ ਇਹ ਮੰਗ ਕਰਦੇ ਹਾਂ ਕਿ ਇੱਕ ਜਿਹੜਾ ਰਿਟਾਇਰ ਜੱਜ ਆ ਉਹਦੀ ਕਮੇਟੀ ਬਣਾ ਕੇ ਜਿੰਨੀਆਂ ਪੰਜਾਬ ਦੇ ਵਿੱਚ ਪ੍ਰਦੂਸ਼ਣ ਫੈਲਾ ਰਹੀਆਂ ਇੰਡਸਟਰੀਆਂ, ਫੈਕਟਰੀਆਂ, ਉਹਨਾਂ ਦੀ ਜਾਂਚ ਕੀਤੀ ਜਾਵੇ। ਅਜੇ ਥੋੜ੍ਹੇ ਦਿਨ ਹੋ ਗਏ ਪਹਿਲਾਂ ਤਰਨਤਾਰਨ ਦੇ ਵਿੱਚ ਲੋਹਕਾ ਪਿੰਡ ਦੇ ਵਿੱਚ ਰਾਣਾ ਗੁਰਜੀਤ ਸਿੰਘ ਦੀ ਸ਼ਰਾਬ ਫੈਕਟਰੀ ਆ, ਉਹਦਾ ਵੀ ਪਾਣੀ ਥੱਲੋਂ ਗੰਦਾ ਆਉਣਾ ਸ਼ੁਰੂ ਹੋ ਗਿਆ। ਉਹ ਵੀ ਅਸੀਂ ਉਸ ਇਲਾਕੇ ਦੇ ਉੱਤੇ ਸਾਰੀ ਰਿਪੋਰਟ ਉਹਨਾਂ ਲੋਕਾਂ ਦੀ ਲੈ ਰਹੇ ਹਾਂ ਤੇ ਜੇ ਉਹਦੇ ਵਿੱਚੋਂ ਕੋਈ ਹੋਰ ਨਿਕਲੇ ਤਾਂ ਉਹ ਵੀ ਜਿਹੜੀ ਫੈਕਟਰੀ ਅਸੀਂ ਬੰਦ ਕਰਾਉਣ ਵਾਸਤੇ ਕੱਲ੍ਹ ਨੂੰ ਮੋਰਚਾ ਖੋਲ੍ਹ ਸਕਦੇ ਹਾਂ। ਇਹ ਹੈ ਜੀ।
ਹਾਂਜੀ, ਹੋਰ ਸਵਾਲ?
Thank you, ਧੰਨਵਾਦ ਜੀ।
ਧੰਨਵਾਦ ਜੀ ਸਾਰੀ ਪ੍ਰੈਸ ਦਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮੈਂ ਇਹਨਾਂ ਸਾਰੇ ਹੀ ਪੱਤਰਕਾਰਾਂ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਪੂਰੇ ਪੰਜਾਬ ਭਰ ਦੇ ਜਿੰਨੇ ਵੀ ਮਜ਼ਦੂਰ ਨੇ ਉਹਨਾਂ ਤੱਕ ਇੱਕ ਗੱਲ ਪਹੁੰਚਾਉਣੀ ਚਾਹੁੰਦੀ ਆ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਇੱਕ ਨੈਗੇਟਿਵਿਟੀ ਫੈਲਾਈ ਜਾ ਰਹੀ ਆ ਕਿ ਕਿਸਾਨ ਜਥੇਬੰਦੀਆਂ ਨੇ ਜਿਹੜਾ ਧਰਨਾ ਲਾਇਆ ਹੋਇਆ ਸੀਗਾ ਉਹਨਾਂ ਨੇ ਤੁਹਾਡਾ ਰੁਜ਼ਗਾਰ ਖੋਹ ਲਿਆ ਵਾ। ਮੈਂ ਸਾਰੇ ਹੀ ਮਜ਼ਦੂਰਾਂ ਨੂੰ ਅਪੀਲ ਕਰਨਾ ਚਾਹੁੰਦੀ ਆ ਕਿ ਜਿਹੜਾ ਇਹ ਧਰਨਾ ਲੱਗਾ ਸੀ ਇਹ ਇਕੱਲੇ ਕਿਸਾਨਾਂ ਦਾ ਨਹੀਂ, ਇਹ ਪਾਣੀ ਇਕੱਲੇ ਕਿਸਾਨਾਂ ਨੇ ਨਹੀਂ ਪੀਣਾ ਸੀ। ਇਸ ਇੰਡਸਟਰੀ ਨੇ ਸਾਡਾ ਜਾਨ ਤੇ ਮਾਲ ਦਾ ਬਹੁਤ ਨੁਕਸਾਨ ਕੀਤਾ, ਸਾਡਾ ਇਲਾਕਾ ਬੁਰੀ ਤਰ੍ਹਾਂ ਪ੍ਰਭਾਵਿਤ ਸੀ। ਅਸੀਂ ਕਿਸੇ ਦੇ ਇਸ ਚੀਜ਼ ਦੇ ਖਿਲਾਫ ਨਹੀਂ ਕਿ ਕਿਸੇ ਦਾ ਰੁਜ਼ਗਾਰ ਬੰਦ ਹੋਵੇ। ਅਸੀਂ ਵੀ ਚਾਹੁੰਦੇ ਹਾਂ ਕਿ ਉਹਨਾਂ ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇ ਜੋ ਮਜ਼ਦੂਰ ਰੁਜ਼ਗਾਰ ਦੇ ਲਈ ਇੱਥੇ ਕੰਮ ਕਰਦੇ ਰਹੇ ਆ ਤੇ ਅੱਜ ਤੁਰੇ ਫਿਰਦੇ ਨੇ ਵਿਚਾਰੇ ਵਿਹਲੇ ਹੋ ਕੇ। ਅਸੀਂ ਉਸ ਚੀਜ਼ ਦੇ ਹੱਕ 'ਚ ਨਹੀਂ ਆ ਵੀ ਉਹਨਾਂ ਨੂੰ ਰੁਜ਼ਗਾਰ ਨਾ ਮਿਲੇ। ਅਸੀਂ ਇਸ ਚੀਜ਼ ਦੇ ਹੱਕ ਵਿੱਚ ਸੀ ਕਿ ਜਿਹੜਾ ਇੰਡਸਟਰੀ ਨੇ ਸਾਡਾ ਨੁਕਸਾਨ ਕੀਤਾ ਆ ਉਸ ਨੁਕਸਾਨ ਦੇ ਖਿਲਾਫ ਅਸੀਂ ਆਵਾਜ਼ ਉਠਾਈ ਸੀ, ਕਿਉਂਕਿ ਪਾਣੀ ਇਕੱਲਾ ਕਿਸਾਨੀ ਨੇ ਨਹੀਂ ਪੀਣਾ, ਪਾਣੀ ਸਾਡੀ ਮੁੱਢਲੀ ਲੋੜ ਆ, ਪਾਣੀ ਅਸੀਂ ਸਾਰਿਆਂ ਨੇ ਪੀਣਾ। ਇਸ ਫੈਕਟਰੀ ਨੇ ਸਾਡੇ ਇਲਾਕੇ ਨੂੰ ਮਾਰੂਥਲ ਬਣਾ ਦਿੱਤਾ ਸੀ, ਉਸ ਦੇ ਖਿਲਾਫ ਅਸੀਂ ਅੰਦੋਲਨ ਲੜੇ ਆ ਤੇ ਜਿਹੜਾ ਅੰਦੋਲਨ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਕਿ ਸਾਡਾ ਜਿੱਤ ਵੱਲ ਨੂੰ ਵੱਧ ਚੁੱਕਾ ਆ। ਸੋ ਅਸੀਂ ਅੱਜ ਇਸੇ ਕਰਕੇ ਅੱਜ ਮਜ਼ਦੂਰਾਂ ਦੇ ਹੱਕ ਦੇ ਵਿੱਚ ਇੱਕ ਆਵਾਜ਼ ਜਿਹੜੀ ਉਹ ਬੁਲੰਦ ਕੀਤੀ ਆ, ਕਿਉਂਕਿ ਮੈਂ ਮਜ਼ਦੂਰ ਜਥੇਬੰਦੀ ਦੀ ਆਗੂ ਆ। ਉਹਦੇ ਵਿੱਚ ਸਾਡੀ ਮੰਗ ਪਾਈ ਗਈ ਆ ਸਪੈਸ਼ਲ ਤੌਰ ਤੇ ਸਾਡੇ ਉਹਨਾਂ ਮਜ਼ਦੂਰਾਂ ਵਾਸਤੇ ਜੋ ਫੈਕਟਰੀ ਦੇ ਅੰਦਰ ਕੰਮ ਕਰਦੇ ਸੀ, ਕਿ ਜਿਹੜੇ ਮਜ਼ਦੂਰ ਪਿਛਲੇ 10 ਸਾਲਾਂ ਤੋਂ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਉਹਨਾਂ ਵਾਸਤੇ ਸਰਕਾਰ ਇਸ ਫੈਕਟਰੀ ਦੇ ਮਾਲਕ ਤੋਂ ਲੈ ਕੇ 5 ਲੱਖ ਰੁਪਏ ਦਾ ਮੁਆਵਜ਼ਾ ਤੇ ਜਿਹੜੇ ਮਜ਼ਦੂਰ 6 ਮਹੀਨਿਆਂ ਤੋਂ ਘੱਟ ਸਮੇਂ ਕੰਮ ਕਰਦੇ ਨੂੰ ਹੋਏ ਆ ਉਹਨਾਂ ਨੂੰ 3 ਲੱਖ ਦਾ ਮੁਆਵਜ਼ਾ ਸਰਕਾਰ ਲੈ ਕੇ ਦੇਵੇ। ਤੇ ਜਿਹੜੀ ਮੈਡੀਕਲ ਜਾਂਚ ਆ ਉਹਨਾਂ ਸਾਰੇ ਹੀ ਜਿੰਨੇ ਵੀ ਵਰਕਰ ਇੱਥੇ ਕੰਮ ਕਰਦੇ ਰਹੇ ਸਾਡੇ ਮਜ਼ਦੂਰ, ਕਿਉਂਕਿ ਉਹਨਾਂ ਕੋਲੇ ਮਹਿੰਗਾ ਇਲਾਜ ਕਰਵਾਉਣ ਵਾਸਤੇ ਪੈਸੇ ਦੀ ਬਹੁਤ ਸ਼ਾਰਟੇਜ ਆ, ਇਸ ਕਰਕੇ ਉਹਨਾਂ ਦੇ ਇਲਾਜ ਵਾਸਤੇ ਜੋ ਖਰਚਾ ਹੋਵੇਗਾ ਉਹ ਫੈਕਟਰੀ ਮਾਲਕ ਤੋਂ ਕਰਵਾਇਆ ਜਾਵੇ।
ਮੁਆਵਜ਼ਾ ਵੀ ਸਰਕਾਰ ਤੋਂ ਮੰਗਦੇ ਹੋ ਜਾਂ
ਨਹੀਂ, ਫੈਕਟਰੀ
ਫੈਕਟਰੀ ਤੋਂ।
ਫੈਕਟਰੀ
ਸਰਕਾਰ ਫੈਕਟਰੀ ਮਾਲਕ ਨੂੰ ਜੁਰਮਾਨਾ ਕਰੇ ਤੇ ਫੈਕਟਰੀ ਮਾਲਕ ਤੋਂ ਜਿਹੜਾ ਉਹਨਾਂ ਦਾ ਬਣਦਾ ਮੁਆਵਜ਼ਾ ਉਹਨਾਂ ਨੂੰ ਦਵਾਇਆ ਜਾਵੇ।
ਨਹੀਂ, ਇਹ ਕਿ ਫੈਕਟਰੀ ਮਾਲਕ ਤੋਂ ਅਸੀਂ ਮੰਗਦੇ ਹਾਂ ਕਿਉਂਕਿ ਨੁਕਸਾਨ ਫੈਕਟਰੀ ਨੇ ਕੀਤਾ ਜੀ, ਸਰਕਾਰ ਨੇ ਸਾਡਾ ਕੋਈ ਨੁਕਸਾਨ ਨਹੀਂ ਕੀਤਾ, ਫੈਕਟਰੀ ਵਾਲੇ ਨੇ ਕੀਤਾ। ਅਸੀਂ ਕੰਪਨਸੇਸ਼ਨ ਫੈਕਟਰੀ ਤੋਂ ਮੰਗਦੇ ਹਾਂ ਜੀ।